ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਇਹ ਪੋਹ ਦਾ ਮਹੀਨਾ ਚੱਲ ਰਿਹਾ ਹੈ ਅਤੇ ਪੋਹ ਦੇ ਮਹੀਨੇ ਦਾ ਇਹ ਸ਼ਹੀਦੀ ਹਫ਼ਤਾ, ਸ਼ਹਾਦਤਾਂ ਦੇ ਨਾਲ ਭਰਿਆ ਹਫ਼ਤਾ। ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵੱਡੇ ਲਾਲ, ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਜਾਨ ਤੋਂ ਪਿਆਰੇ ਸਿੱਖ ਸਿੰਘ ਸ਼ਹੀਦ ਹੋਏ। ਅਤੇ ਹੁਣ ਇਹ ਜੋ ਦਿਨ ਚੱਲ ਰਹੇ ਨੇ ਇਸ ਹਫ਼ਤੇ ਦੇ ਇਹ ਆਖਰੀ ਤਿੰਨ ਦਿਨ, ਇਹਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੋਈ। ਇਹ ਬੜੇ ਕਹਿਰ ਦੇ ਦਿਨ ਨੇ, ਬੜੇ ਡਾਢੇ ਦਿਨ ਨੇ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਹਰੇਕ ਗੁਰਸਿੱਖ ਦਾ ਫਰਜ਼ ਬਣਦਾ ਏ ਕਿ ਉਹ ਵੱਧ ਤੋਂ ਵੱਧ ਸਮਾਂ ਗੁਰੂ ਦੇ ਲਾਲਾਂ ਦੇ ਚਰਨਾਂ ਦੇ ਵਿੱਚ ਭੇਟ ਕਰੇ, ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਵਿੱਚ ਭੇਟ ਕਰੇ, ਉਹਨਾਂ ਸਾਰੇ ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਵਿੱਚ ਭੇਟ ਕਰੇ ਜਿਨ੍ਹਾਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ। ਇਹਨਾਂ ਤਿੰਨ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਦੇ ਪਾਠ, ਨਾਮ ਸਿਮਰਨ, ਸੇਵਾ ਹੋਵੇ। ਇਹੀ ਭੇਟਾ ਗੁਰੂ ਚਰਨਾਂ ਦੇ ਵਿੱਚ ਸਭ ਤੋਂ ਕੀਮਤੀ ਭੇਟਾ ਹੋਵੇਗੀ। ਤਾਂ ਜਿਸ ਨੂੰ ਜੋ ਵੀ ਪਾਠ ਕੰਠ ਆ, ਜੋ ਵੀ ਸ਼ਬਦ ਜਾਪ ਕੰਠ ਆ, ਜੇ ਕੋਈ ਵੀ ਬਾਣੀ ਕੰਠ ਨਹੀਂ ਆ, ਕੋਈ ਵੀ ਸ਼ਬਦ ਜਾਪ ਕੰਠ ਨਹੀਂ ਆ, ਤਾਂ ਵਾਹਿਗੁਰੂ ਜੀ ਤਾਂ ਬੋਲ ਸਕਦੇ ਆ ਨਾ। ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੋ। ਜਿਹੜੇ ਕੰਮਾਂ ਧੰਦਿਆਂ ਵਾਲੇ ਨੇ, ਉਹ ਕੰਮ ਧੰਦੇ ਕਰਦਿਆਂ ਹੋਇਆਂ ਵੀ ਮਨ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਕਰੋ। ਵੈਸੇ ਵੀ ਸਾਨੂੰ ਸਵਾਸ ਸਵਾਸ ਸਿਮਰਨ ਕਰਨ ਦਾ ਹੁਕਮ ਆ, ਪਰ ਜੇ ਬਾਕੀ ਦਿਨਾਂ ਦੇ ਵਿੱਚ ਨਹੀਂ ਤਾਂ ਘੱਟੋ ਘੱਟ ਇਹ ਤਿੰਨ ਦਿਨ ਤਾਂ ਆਪਾਂ ਗੁਰੂ ਚਰਨਾਂ ਦੇ ਲੇਖੇ ਲਾਈਏ, ਸਾਹਿਬਜ਼ਾਦਿਆਂ ਦੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਵਿੱਚ ਭੇਟ ਕਰੀਏ। ਅੰਮ੍ਰਿਤ ਵੇਲਾ ਤਾਂ ਹਰ ਹਾਲ ਦੇ ਵਿੱਚ ਸਾਂਭਣਾ ਹੀ ਆ ਅਤੇ ਕੋਸ਼ਿਸ਼ ਕਰੀਏ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਅੰਮ੍ਰਿਤ ਵੇਲੇ ਦੇ ਇਹ ਪੂਰੇ ਤਿੰਨ ਘੰਟੇ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਭੇਟ ਕਰੀਏ, ਮਾਤਾ ਜੀ ਦੇ ਚਰਨਾਂ ਦੇ ਵਿੱਚ ਭੇਟ ਕਰੀਏ, ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ ਭੇਟ ਕਰੀਏ। ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਣ ਸਾਂਭਾ ਲਈਏ, ਭਜਨ ਬੰਦਗੀ ਕਰੀਏ, ਨਾਮ ਜਪੀਏ। ਜੇ ਤਿੰਨ ਤੋਂ ਪਹਿਲਾਂ ਜਾਗ ਆਉਂਦੀ ਆ ਤਾਂ ਉਹਨੂੰ ਅੱਧੀ ਰਾਤ ਸਮਝ ਕੇ ਨਹੀਂ ਸੌਣਾ, ਉਦੋਂ ਹੀ ਉੱਠ ਕੇ ਚੌਂਕੜਾ ਮਾਰ ਕੇ ਬੈਠ ਜਾਓ। ਜੇ ਇਸ਼ਨਾਨ ਕਰ ਸਕਦੇ ਹੋ ਤਾਂ ਕਰ ਲਓ, ਜੇ ਨਹੀਂ ਕੀਤਾ ਜਾਂਦਾ ਕੋਈ ਗੱਲ ਨਹੀਂ, ਪਰ ਭਜਨ ਬੰਦਗੀ ਜ਼ਰੂਰ ਕਰੋ। ਕੋਈ ਠੰਡ, ਕੋਈ ਕੰਮ ਧੰਦਾ ਸਾਡੇ ਨਾਮ ਜਪਣ ਦੇ ਵਿੱਚ ਰੁਕਾਵਟ ਨਹੀਂ ਬਣਨਾ ਚਾਹੀਦਾ। ਜੇ ਕੋਈ ਵੀ ਰੁਕਾਵਟ ਤੁਹਾਡੇ ਰਾਹ ਦੇ ਵਿੱਚ ਆ ਰਹੀ ਆ ਤਾਂ ਬਸ ਇੱਕ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਲੈਣਾ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰ ਲੈਣਾ ਕਿ ਕਹਿਰ ਦੀ ਠੰਡ ਦੇ ਵਿੱਚ, ਠੰਡੇ ਬੁਰਜ ਦੇ ਵਿੱਚ ਕਿੰਜ ਰਾਤਾਂ ਲੰਘੀਆਂ ਹੋਣਗੀਆਂ, ਕਿੰਜ ਛੋਟੇ ਛੋਟੇ ਲਾਲਾਂ ਨੇ ਸੂਬੇ ਦਾ ਸਾਹਮਣਾ ਕਿੰਨੀ ਚੜ੍ਹਦੀ ਕਲਾ ਦੇ ਨਾਲ ਡੋਲੇ ਨਹੀਂ, ਘਬਰਾਏ ਨਹੀਂ। ਜਦੋਂ ਆਪਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਾਂਗੇ, ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸੋਵਾਂਗੇ ਤਾਂ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਜ਼ਰੂਰ ਆ ਜਾਵੇਗੀ। ਇਸ ਕਰਕੇ ਇਹ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਿਓ। ਰਾਤ ਨੂੰ ਸੌਣ ਲੱਗਿਆਂ ਵੀ ਹਾਜ਼ਰੀਆਂ ਲਗਵਾ ਕੇ ਸੌਣੀਆਂ ਨੇ। ਵਾਹਿਗੁਰੂ ਜੀ ਦਾ ਜਾਪ ਕਰੋ, ਮੂਲ ਮੰਤਰ ਜੀ ਦਾ ਜਾਪ ਕਰੋ, ਵੱਧ ਤੋਂ ਵੱਧ ਗੁਰਬਾਣੀ ਦੇ ਪਾਠ ਕਰੋ ਅਤੇ ਸ਼ਹੀਦਾਂ ਸਿੰਘਾਂ ਦੇ ਗੁਰੂ ਚਰਨਾਂ ਦੇ ਵਿੱਚ, ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸੌਣਾ ਕਿ ਆਪ ਜੀ ਕਿਰਪਾ ਕਰਕੇ ਮੈਨੂੰ ਅੰਮ੍ਰਿਤ ਵੇਲੇ ਉਠਾ ਲੈਣਾ, ਅੰਮ੍ਰਿਤ ਵੇਲੇ ਦੀ ਸੇਵਾ ਵੀ ਆਪ ਜੀ ਲੈ ਲੈਣਾ। ਫਿਰ ਅੰਮ੍ਰਿਤ ਵੇਲੇ ਜਦੋਂ ਹੀ ਜਾਗ ਆਉਂਦੀ ਉੱਠ ਕੇ ਬੈਠ ਜਾਣਾ। ਤਿੰਨ ਵਜੇ ਤੱਕ ਤਾਂ ਸਾਡੇ ਚੌਂਕੜੇ ਲੱਗ ਜਾਣੇ ਚਾਹੀਦੇ ਆ, ਹਰ ਹਾਲ ਦੇ ਵਿੱਚ ਲੱਗਣੇ ਚਾਹੀਦੇ ਆ। ਅਤੇ ਤਿੰਨ ਤੋਂ ਛੇ ਦਾ ਵੇਲਾ, ਇਹ ਤਿੰਨ ਘੰਟੇ ਗੁਰੂ ਚਰਨਾਂ ਦੇ ਵਿੱਚ ਭੇਟ ਕਰੀਏ। ਇਹ ਕੰਮ ਧੰਦੇ ਸਾਰੀ ਉਮਰ ਨਹੀਂ ਮੁੱਕਣੇ। ਆਪਾਂ ਸਾਰਾ ਸਾਲ ਕੰਮ ਧੰਦੇ ਕਰਦੇ ਆ, ਰਿਸ਼ਤੇਦਾਰੀਆਂ ਭੁਗਤਾਉਂਦੇ ਆ, ਸਭ ਦੇ ਲਈ ਟਾਈਮ ਕੱਢ ਲੈਂਦੇ ਆ। ਇਹ ਤਿੰਨ ਦਿਨ ਆਪਣੇ ਗੁਰੂ ਦੇ ਲਾਲਾਂ ਦੇ ਲਈ, ਸ਼ਹੀਦਾਂ ਸਿੰਘਾਂ ਦੇ ਲਈ, ਮਾਤਾ ਗੁਜਰ ਕੌਰ ਜੀ ਦੇ ਲਈ ਸਮਾਂ ਕੱਢਣਾ ਹੈ। ਅਸੀਂ ਗੁਰੂ ਸਾਹਿਬ ਜੀ ਦੇ ਲਾਲਾਂ ਨੂੰ ਯਾਦ ਕਰਾਂਗੇ ਤਾਂ ਗੁਰੂ ਸਾਹਿਬ ਜੀ ਸਾਨੂੰ ਬਹੁਤ ਪਿਆਰ ਕਰਨਗੇ ਕਿ ਮੇਰੇ ਇਹਨਾਂ ਧੀਆਂ ਪੁੱਤਰਾਂ ਨੂੰ ਇਹ ਦਿਨ ਯਾਦ ਨੇ, ਭੁੱਲੇ ਨਹੀਂ ਆ। ਸਾਡੇ ਚੌਂਕੜੇ ਵੱਜਣ ਦੇ ਨਾਲ ਸਾਡੇ ਉੱਤੇ ਪਤਾ ਨਹੀਂ ਹੋਰ ਕਿੰਨੀ ਕਿਰਪਾ ਹੋ ਜਾਣੀ ਹੈ। ਪਰ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇਹਨਾਂ ਤਿੰਨ ਦਿਨਾਂ ਦੇ ਵਿੱਚ ਜੋ ਵੀ ਭਜਨ ਬੰਦਗੀ ਕਰਨੀ ਆ, ਗੁਰੂ ਦੇ ਲਾਲਾਂ ਦੇ ਲਈ ਕਰਨੀ ਆ। ਕੋਈ ਵੀ ਮੰਗ ਗੁਰੂ ਚਰਨਾਂ ਵਿੱਚ ਨਹੀਂ ਰੱਖਣੀ ਕਿ ਪਾਤਸ਼ਾਹ ਮੈਨੂੰ ਆਹ ਚਾਹੀਦਾ, ਉਹ ਚਾਹੀਦਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਜੋ ਦਿੱਤਾ ਹੈ ਨਾ, ਉਹਦਾ ਸ਼ੁਕਰਾਨਾ ਕਰਨਾ ਹੈ। ਤਾਂ ਫਿਰ ਆਓ ਭਜਨ ਬੰਦਗੀ ਦੇ ਵਿੱਚ ਬੈਠੀਏ, ਸ਼ਹੀਦਾਂ ਸਿੰਘਾਂ ਦੀ, ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ ਬੈਠੀਏ, ਵਾਹਿਗੁਰੂ ਜੀ ਦਾ ਸਿਮਰਨ ਕਰੀਏ। ਜਦੋਂ ਵੀ ਤੁਹਾਡੇ ਕੋਲੇ ਵੀਡੀਓ ਪਹੁੰਚੇ, ਨਾਲ ਦੀ ਨਾਲ ਹੀ ਘੱਟੋ ਘੱਟ ਪੰਜ ਦਸ ਮਿੰਟ ਉਸੇ ਵੇਲੇ ਹੀ ਬੈਠ ਕੇ ਸਿਮਰਨ ਜ਼ਰੂਰ ਕਰਿਓ ਜੇ। ਅਤੇ ਅੰਮ੍ਰਿਤ ਵੇਲੇ ਦਾ, ਰਾਤ ਦਾ ਵੇਲਾ ਤਾਂ ਚੌਂਕੜਾ ਮਾਰ ਕੇ ਸੰਭਾਲਣਾ ਹੈ। ਚੌਂਕੜਾ ਮਾਰ ਕੇ ਸ਼ਹੀਦਾਂ ਸਿੰਘਾਂ ਦਾ, ਲਾਲਾਂ ਦਾ ਧਿਆਨ ਧਰ ਕੇ ਉਹਨਾਂ ਨੂੰ ਯਾਦ ਕਰਨਾ ਹੈ। ਅਤੇ ਬਾਕੀ ਜੋ ਸਮਾਂ ਬਚਿਆ ਹੈ, ਜਦੋਂ ਆਪਾਂ ਕੰਮਕਾਰ ਕਰਦੇ ਹਾਂ, ਉਦੋਂ ਸਵਾਸ ਸਵਾਸ ਯਾਦ ਕਰਨਾ, ਹੱਥ ਕੰਮ ਕਰਨ, ਮਨ ਦੇ ਵਿੱਚ ਗੁਰੂ ਦੇ ਲਾਲਾਂ ਦੀ ਯਾਦ ਹੋਵੇ, ਸ਼ਹੀਦਾਂ ਸਿੰਘਾਂ ਦੀ ਯਾਦ ਹੋਵੇ, ਸਾਡੇ ਗੁਰੂ ਦੀ ਯਾਦ ਹੋਵੇ, ਵਾਹਿਗੁਰੂ ਵਾਹਿਗੁਰੂ ਸਿਮਰਨ ਚੱਲੇ। ਯਾਦ ਕਰਨ ਨੂੰ ਹੀ ਸਿਮਰਨ ਕਿਹਾ ਜਾਂਦਾ ਹੈ। ਬਸ ਯਾਦ ਵਿੱਚ ਰਹਿਣਾ ਹੈ, ਵਾਹਿਗੁਰੂ ਵਾਹਿਗੁਰੂ ਜਪਦੇ ਰਹਿਣਾ ਹੈ। ਜੇ ਸਾਹਿਬਜ਼ਾਦਿਆਂ ਦੇ ਨਾਮ ਦਾ ਸਿਮਰਨ ਕਰਨਾ ਚਾਹੁੰਦੇ ਹੋ, ਨਾਮ ਦਾ ਸਿਮਰਨ ਕਰ ਲਓ। ਜਿਵੇਂ ਤੁਹਾਨੂੰ ਚੰਗਾ ਲੱਗਦਾ ਏ, ਜਿਵੇਂ ਵੀ ਤੁਹਾਡਾ ਮਨ ਭਾਉਂਦਾ ਏ ਨਾ, ਬਸ ਉਸੇ ਤਰ੍ਹਾਂ ਯਾਦ ਕਰੋ। ਪਰ ਸਾਹਿਬਜ਼ਾਦਿਆਂ ਦੇ ਲਈ, ਸ਼ਹੀਦਾਂ ਸਿੰਘਾਂ ਦੇ ਲਈ, ਮਾਤਾ ਗੁਜਰ ਕੌਰ ਜੀ ਦੇ ਲਈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਈ ਸਮਾਂ ਜ਼ਰੂਰ ਕੱਢਣਾ ਹੈ। ਬੜੀ ਕਿਰਪਾ ਹੋਵੇਗੀ, ਗੁਰੂ ਤੇਗ ਬਹਾਦਰ ਜੀ ਦੀ ਵੀ ਕਿਰਪਾ ਹੋਵੇਗੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵੀ ਕਿਰਪਾ ਹੋਵੇਗੀ। ਮਾਤਾ ਸਾਹਿਬ ਕੌਰ ਜੀ ਵੀ ਬੜੇ ਖੁਸ਼ ਹੋਣਗੇ, ਬੜੀ ਕਿਰਪਾ ਕਰਨਗੇ ਸਾਡੇ ਤੇ। ਆਓ ਫਿਰ ਇਹ ਵੇਲੇ ਸੰਭਾਲੀਏ। ਤਾਂ ਫਿਰ ਆਓ ਸੰਗਤ ਜੀ, ਰਲ ਮਿਲ ਕੇ ਆਪਣੀਆਂ ਹਾਜ਼ਰੀਆਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ, ਗੁਰੂ ਸਾਹਿਬ ਜੀ ਦੇ ਲਾਲਾਂ ਦੇ ਚਰਨਾਂ ਦੇ ਵਿੱਚ, ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਵਿੱਚ, ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਵਿੱਚ ਲਾਈਏ। ਸਾਰੇ ਬੋਲੋ
ਵਾਹਿਗੁਰੂ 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 Waheguru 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 Waheguru.